ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਤੁਹਾਨੂੰ ਇੱਕ ਮਕਾਨ ਦੀ ਕਵਰ ਕਰਕੇ ਦਿਖਾਉਂਦੇ ਪਿਆ। ਪਿੰਡ ਸੀਨੀਵਾਲ ਕਲਾਂ, ਬਰਨਾਲੇ ਜ਼ਿਲ੍ਹੇ ਦਾ ਵੀਰ ਦਾ ਇਹ ਪਿੰਡ ਹੈਗਾ। ਵੀਰਾਂ ਨੇ ਮਕਾਨ ਵੇਚਣਾ ਹੈਗਾ। ਤੁਹਾਨੂੰ ਮਕਾਨ ਬਾਰੇ ਆਪਾਂ ਉੱਪਰੋਂ ਝਲਕ ਮਰਾਉਂਦੇ ਆ ਤੇ ਬਾਕੀ ਕੋਠਾ ਵਗੈਰਾ ਉੱਤੇ ਚਵਾਰਾ ਵਗੈਰਾ ਪਿਆ ਵਾ। ਤੇ ਵੀਰ ਦਾ ਨੰਬਰ ਨੋਟ ਕਰ ਸਕਦੇ ਹੋ, 6239624229। ਸੋ ਚਵਾਰਾ ਵਗੈਰਾ ਉੱਪਰ ਪਿਆ ਵਾ ਵਧੀਆ, ਮੰਨ ਕੇ ਚਲੋ ਰਹਿਸ ਵਗੈਰਾ, ਲੈਂਟਰ ਵਗੈਰਾ ਉੱਤੇ ਪਿਆ ਵਾ। ਅੰਦਰ ਤੁਸੀਂ ਕਮਰੇ ਵਗੈਰਾ ਦੇਖ ਸਕਦੇ ਹੋ, ਲੈਂਟਰ ਵਗੈਰਾ ਸਾਰੇ ਪਿਆ ਵਾ, ਦੋ ਕਮਰੇ ਅੰਦਰ। ਤੇ ਬਾਕੀ ਨਾਲ ਮੰਨ ਕੇ ਚਲੋ ਲੈਂਟਰ ਵਗੈਰਾ, ਪੌੜੀਆਂ ਵਗੈਰਾ ਅੰਦਰੋਂ ਚੜ੍ਹਦੇ ਆ, ਫਰਸ਼ ਵਗੈਰਾ ਥੋੜਾ ਲੱਗਿਆ ਵਾ ਵਧੀਆ। ਤੇ ਆ ਤੁਸੀਂ ਬਾਹਰਲੀ ਸਾਈਡ ਦੇਖ ਸਕਦੇ ਹੋ, ਪਸ਼ੂ ਵਗੈਰਾ ਜੇਕਰ ਤੁਸੀਂ ਰੱਖਣੇ ਚਾਹੁੰਦੇ ਆ ਤਾਂ ਪਸ਼ੂਆਂ ਦਾ ਸਾਈਡ ਆ ਵੀ ਵੀਰ ਦਾ ਪੂਰਾ ਇੱਥੇ ਵਧੀਆ ਬਣਿਆ ਵਾਗਾ। ਤੇ ਆ ਅੰਦਰ ਤੁਸੀਂ ਦੇਖ ਸਕਦੇ ਹੋ ਝਲਕ, ਤੂੜੀ ਵਗੈਰਾ ਨੀਰਾ ਵਗੈਰਾ ਪਾਉਣ ਦੀ ਖਾਤਰ ਜਗ੍ਹਾ ਅੰਦਰ ਥੋੜੀ ਇਹ ਵੀ ਹੈਗੀ ਹੈਗੀ। ਤੇ ਬਾਕੀ ਵੀਰੇ ਨਾਲ ਆ ਗਈ ਆਪਣੀ ਪੈਲੀ, ਹਨਾ?
ਹਾਂ ਜੀ, 3 ਕਨਾਲ ਪੈਲੀ ਹੈ ਜੀ ਲੈਣੀ ਹੋਈ ਨਾਲ।
ਠੀਕ ਆ, ਪੈਲੀ ਸਮੇਤ ਅੱਧਾ ਕਿੱਲਾ ਸਾਰਾ, ਹਨਾ? ਸੋ ਅੱਧਾ ਕਿੱਲਾ ਪੂਰੀ ਜਗ੍ਹਾ ਹੈਗੀ ਨਾਲ ਬਾਈ। ਮੰਨ ਕੇ ਚਲੋ ਇੱਥੇ ਪੈਲੀ ਹੈਗੀ, ਕੋਈ ਘਰ ਦੀ ਸੌ ਮਜਬੂਰੀ ਹੁੰਦੀ ਹੈ, ਉਹਦੇ ਕਰਕੇ ਬਾਈਆਂ ਨੇ ਸਾਰੇ ਸਾਰਾ ਮਕਾਨ ਹੈਗਾ ਗਾ ਵੇਚਣਾ। ਤੇ ਪਾਸੇ ਬਾਕੀ ਦ੍ਰਿਸ਼ ਵਗੈਰਾ ਤੁਹਾਨੂੰ ਦਿਖਾ ਦਿੰਨੇ ਆਪਾਂ। ਤੇ ਇੱਥੇ ਸੱਪੜ ਜਿਹੜਾ ਸੀਨੀ ਵਾਲ ਮੂਮ ਵਾਲੇ ਰਾਹ ਤੇ ਆਪਾਂ ਜਾਂਦੇ ਹਾਂ ਹਨਾ, ਉਹਦੇ ਉੱਪਰ ਸੱਪੜ ਦੇ ਪਸ਼ੂ ਬਹਿੰਦੇ ਆ। ਪਸ਼ੂ ਵਗੈਰਾ ਵੀ ਤੁਸੀਂ ਰੱਖਣੇ ਕਰਨੇ ਆ, ਸੱਪੜ ਤੇ ਜਾਣ ਦਾ ਇੱਥੇ ਖਾਸ ਪ੍ਰਬੰਧ ਆ। ਅੱਧਾ ਕਿੱਲਾ ਜ਼ਮੀਨ ਸਾਰੀ ਮੰਨ ਕੇ ਚੱਲੋ ਸਮੇਤ ਘਰ ਤੇ ਸਮੇਤ ਮੰਨ ਕੇ ਚੱਲੋ ਜ਼ਮੀਨ, ਅੱਧਾ ਕਿੱਲਾ ਪੂਰਾ ਮੰਨ ਕੇ ਚੱਲੋ ਇਹ ਜਗ੍ਹਾ ਹੈਗੀ ਸਾਰੀ। ਤੇ ਬਾਥਰੂਮ ਵਗੈਰਾ ਸਾਰਾ ਕੰਟੈਕਟ ਬਣਿਆ ਵਾ। ਸੋ ਪਿੰਡ ਸੀਨੀਵਾਲ ਕਲਾਂ, ਵੱਡਾ ਸੀਨੀਵਾਲ ਆ ਗਿਆ, ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈਗਾ। 6239624229 ਵੀਰ ਦਾ ਮੋਬਾਈਲ ਨੰਬਰ ਆ। ਸੋ ਜਗ੍ਹਾ ਵਗੈਰਾ ਤੁਸੀਂ ਦੇਖ ਸਕਦੇ ਹੋ, ਟੈਂਕੀ ਵਗੈਰਾ ਤੇ ਸਾਰਾ ਮੰਨ ਕੇ ਚਲੋ ਸੈਟਅਪ ਵਗੈਰਾ ਹੈਗਾਗਾ ਸਾਰਾ। ਮੰਨ ਕੇ ਚਲੋ ਆਰਸੀਸੀ ਲੈਂਟਰ ਪਿਆ ਵਾ, ਕੋਈ ਇਹ ਨਹੀਂ ਗੱਲ ਵੀ ਟਾਇਲ ਵਾਲਾ ਕੋਈ ਪਿਆ ਵਾ। ਸੋ ਉੱਪਰ ਚਵਾਰਾ ਵਗੈਰਾ। ਬ్రో ਜੇਕਰ ਤੁਸੀਂ ਮੰਨ ਲਾ ਜਗ੍ਹਾ ਕੱਲਾ ਜਿਹੜਾ ਘਰ ਘਰ ਆ ਕੇ ਕਿੰਨੀ ਜਗ੍ਹਾ ਦੇ ਵਿੱਚ ਹੈਗਾ?
15 ਵਿਸਵੇ ਜੀ।
ਅੱਛਾ, 15 ਵਿਸਵੇ ਦੇ ਵਿੱਚ।
ਹਾਂ ਜੀ।
ਤੇ ਇਹ ਤੋਂ ਬਾਹਰ ਮੰਨ ਕੇ ਚਲੋ 2-2.5 ਕਨਾਲਾਂ ਵੱਖਰੀਆਂ ਆ ਗਈਆਂ।
ਹਾਂ ਜੀ, ਉਹ ਵੱਖਰੀਆਂ ਨੇ।
ਠੀਕ ਹੈ, ਰਜਿਸਟਰੀ ਵਗੈਰਾ ਕਾਗਜ਼ਾਂ ਦਾ ਓਕੇ ਆ?
ਹਾਂ ਜੀ, ਓਕੇ ਜੀ।
ਉਸ ਗੱਲੋਂ ਬੰਦਾ ਬੇਫਿਕਰ ਹੋ ਜਾਵੇ।
ਬੇਫਿਕਰ ਹੋ ਜੀ, ਮੇਰੇ ਨਾਮ ਆ।
ਠੀਕ ਆ, ਵੀਰ ਦੇ ਨਾਮ ਆ, ਮਾਲਕੀ ਆ ਵੀਰ ਦੀ ਆਪਦੀ ਆ। ਸਾਰਾ ਮਕਾਨ ਤਾਂ ਆਪਾਂ ਤੁਹਾਨੂੰ ਦਿਖਾਤਾ। ਸੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ। ਸਾਰਾ ਵੀਰਾਂ ਦਾ ਮਕਾਨ ਇਹ ਵਿਕਾਊ ਆ। ਕੋਈ ਵੀਰ ਚਾਹਵਣ ਹੋਵੇ ਖਰੀਦਣ ਦਾ, ਵੀਰਾਂ ਨਾਲ ਸੰਪਰਕ ਕਰਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਚਾਰ ਦੀਵਾਰੀ ਲੱਗੀ ਹੋ, ਕੋਈ ਮੰਨ ਕੇ ਚਲੋ ਇਹ ਹਿੱਸਾਦਾਰੀ ਕੋਈ ਹੋਰ ਨਹੀਂ, ਵੀਰ ਦੀ ਖੁਦ ਦੀ ਮਾਲਕੀ ਆ, ਉਹਦੇ ਵਿੱਚੋਂ ਵੀਰ ਨੇ ਇਹ ਸੇਲ ਕਰਨਾ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।